ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਕੋਲਕਾਤਾ ਦੇ ਵਿੱਚ ਡਾਕਟਰ ਰੇਪ ਕੇਸ ਨੂੰ ਲੈ ਕੇ, ਜੋ ਲਗਾਤਾਰ ਸਰਕਾਰਾਂ ਤੇ ਸੁਸਾਇਟੀ ਤੇ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਨਿਰਭਇਆ ਕਾਂਡ ਤੋਂ ਪਹਿਲਾਂ ਤੇ ਹੁਣ ਤੱਕ ਕੀ ਕੁਝ ਬਦਲਾਅ ਆਇਆ ਕਾਨੂੰਨਾਂ ਦੇ ਵਿੱਚ ਜਾਂ ਮੁਲਕ ਦੇ ਅੰਦਰ ਜੋ ਔਰਤਾਂ ਦੇ ਪ੍ਰਤੀ ਜਿਸ ਤਰੀਕੇ ਦੀ ਭਾਵਨਾ ਰੱਖੀ ਜਾਂਦੀ ਹੈ ਜਾਂ ਜਿਸ ਤਰੀਕੇ ਦਾ ਨਜ਼ਰੀਆ ਰੱਖਿਆ ਜਾਂਦਾ, ਉਹਦੇ ਵਿੱਚ ਔਰਤਾਂ ਦੇ ਪ੍ਰਤੀ ਜਿਹੜੇ ਗੁਨਾਹ ਨੇ, ਰੇਪ ਕੇਸ ਹੋ ਗਏ ਜਾਂ ਹੋਰ ਵੀ ਜਿੰਨੇ ਸ਼ੋਸ਼ਣ ਦਾ ਜਿੰਨੇ ਵੀ ਮਾਮਲੇ ਸਾਡੇ ਸਾਹਮਣੇ ਆਉਂਦੇ ਨੇ, ਅਸੀਂ ਉਸ ਗੱਲਬਾਤ ਨੂੰ ਅੰਕੜਿਆਂ ਤੇ ਆਧਾਰਿਤ ਅੱਗੇ ਵਧਾਵਾਂਗੇ ਕਿ ਜਦੋਂ ਇਹ ਗੱਲ ਲੋਕਾਂ ਦੇ ਮਨਾਂ ਵਿੱਚ ਫੈਲਾਈ ਜਾਂਦੀ ਆ ਕਿ ਭਾਰਤ ਹੁਣ ਔਰਤਾਂ ਦੇ ਲਈ ਸੇਫ ਜਗ੍ਹਾ ਨਹੀਂ, ਤਾਂ ਬਾਕੀ ਮੁਲਕਾਂ ਦੇ ਵਿੱਚ ਔਰਤਾਂ ਦਾ ਕੀ ਹਸ਼ਰ ਹੈ ਜਾਂ ਉਹਨਾਂ ਪ੍ਰਤੀ ਕਿਹੋ ਜਿਹਾ ਰਵੱਈਆ ਅਪਣਾਇਆ ਜਾਂਦਾ, ਇਸ ਉੱਤੇ ਅਸੀਂ ਗੱਲਬਾਤ ਨੂੰ ਅੱਗੇ ਵਧਾਵਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੁਸੀਂ ਬਹੁਤ ਨਾਜ਼ੁਕ ਜਿਹਾ ਮੁੱਦਾ ਲੈ ਕੇ ਆਏ ਹੋ। ਇਸ ਤੋਂ ਪਹਿਲਾਂ ਕਿ ਤੁਸੀਂ ਕੋਈ ਵੀ ਸਵਾਲ ਮੈਨੂੰ ਕਰੋ, ਜੇ ਇਜਾਜ਼ਤ ਦਿਓ ਮੈਂ ਸਿਰਫ ਪੋਸਟਮਾਰਟਮ Report ਪੜ੍ਹਨਾ ਚਾਹੁੰਦੀ ਸਾਂ। ਜੇ ਇਜਾਜ਼ਤ ਦਿਓ ਫਿਰ ਜਿੰਨੇ ਵੀ ਤੁਸੀਂ ਸਵਾਲ ਕਰੋਗੇ ਮੈਂ ਜ਼ਰੂਰ ਉਹਨਾਂ ਦਾ ਜਵਾਬ ਦੇਵਾਂਗੀ। ਜੇ ਬਸ ਸਿਰਫ ਮੈਨੂੰ 2 ਮਿੰਟ ਸ਼ੁਰੂਆਤੀ ਸਮੇਂ ਲਈ ਦੇ ਦਿਓ।
ਜੀ ਜ਼ਰੂਰ।
ਪੋਸਟਮਾਰਟਮ Report ਦੱਸਦੀ ਜੇ ਕਿ ਉਹ ਬੱਚੀ ਜੋ MD ਦੀ ਸਟੂਡੈਂਟ ਅਜੇ ਪੜ੍ਹਨ ਆਈ ਸੀ, ਉਹਦੀਆਂ ਦੋਨੋਂ ਅੱਖਾਂ ਵਿੱਚ ਜਿਹੜੀ ਉਹਨੇ ਐਨਕ ਲਗਾਈ ਸੀ ਨਜ਼ਰ ਵਾਲੀ, ਉਹਨਾਂ ਦੇ ਸ਼ੀਸ਼ੇ ਘੁਸ ਕੇ ਪੂਰੀ ਤਰ੍ਹਾਂ ਦੋਨੋਂ ਅੱਖਾਂ ਨਕਾਰਾ ਹੋ ਚੁੱਕੀਆਂ ਸਨ। ਉਹਦੇ ਗਲੇ ਉੱਤੇ ਡੂੰਘੇ ਨਿਸ਼ਾਨ ਸਨ ਗਲਾ ਦੱਬਣ ਦੇ, ਤੇ ਉਹਦੇ ਗਲੇ ਦੀ ਹੱਡੀ 3 ਥਾਂ ਤੋਂ ਟੁੱਟੀ ਹੋਈ ਸੀ। ਮੂੰਹ ਦੇ ਅੰਦਰ ਉਹਦੇ ਅਣਗਿਣਤ ਜ਼ਖਮ ਸਨ, ਜਿੱਥੋਂ ਲਗਾਤਾਰ ਤਾਲੂ ਹੇਠੋਂ ਖੂਨ ਵਗ ਵਗ ਕੇ ਪੂਰਾ ਉਹਦਾ ਮੂੰਹ ਪਛਾਣ ਤੋਂ ਬਾਹਰ ਜਾ ਰਿਹਾ ਸੀ, ਇੰਨਾ ਖੂਨ ਵਗ ਚੁੱਕਿਆ ਸੀ। ਮੂੰਹ ਦੇ ਅੰਦਰ ਉਹਨਾਂ ਨੇ ਕਪੜਾ ਤੁੰਨਿਆ ਹੋਇਆ ਸੀ, ਸਿਰ ਕੰਧ 'ਚ ਮਾਰ ਕੇ ਉਹਦਾ ਡੈਮੇਜ ਕੀਤਾ ਹੋਇਆ ਸੀ। ਉਹਦੀਆਂ ਪੈਲਵਿਸ ਬੋਨ ਯਾਨੀ ਹੱਡੀਆਂ ਲੱਤਾਂ ਤੋਂ ਉੱਪਰ ਜਿਹੜੇ ਹਿੱਪ ਬੋਨਸ 3 ਥਾਂ ਤੋਂ ਫ੍ਰੈਕਚਰ ਸੀ। ਲੱਤਾਂ ਉਹਦੀਆਂ ਜਦੋਂ ਉਹਨਾਂ ਦੇ ਪੇਰੈਂਟਸ ਨੇ ਦੇਖੀਆਂ, ਉਹ ਜੋ ਦੱਸਦੇ ਨੇ ਕਿ ਬਿਲਕੁਲ ਦੁਫਾੜ ਸੀ, ਰਾਈਟ ਐਂਗਲ ਤੱਕ ਬਿਲਕੁਲ ਕੱਢ ਦਿੱਤੀਆਂ ਹੋਈਆਂ ਸੀ ਜੋੜਾਂ ਚੋਂ। ਉਹਦਾ ਗੋਡਾ ਕਾਫੀ ਗੰਭੀਰ ਜ਼ਖਮੀ ਤੇ ਟੁੱਟਿਆ ਹੋਇਆ ਸੀ।
ਹੱਥ ਤੇ ਬਾਂਹ ਬੁਰੀ ਤਰ੍ਹਾਂ ਜ਼ਖਮੀ ਸੀ, ਜਿਸ ਚੋਂ ਰਿੰਗ ਫਿੰਗਰ ਵਾਲੀ ਜਿਹੜੀ ਅਸੀਂ ਕਹਿੰਦੇ ਹਾਂ ਮੁੰਦਰੀ ਵਾਲੀ, ਉਹ ਟੁੱਟ ਕੇ ਅਲੱਗ ਸੀ। ਉਹਦੀਆਂ ਬਾਹਾਂ ਬੁਰੀ ਤਰ੍ਹਾਂ ਜ਼ਖਮ ਸੀ, ਕਾਫੀ ਜਿਹੜੇ ਸੁੱਜ ਕੇ ਬਿਲਕੁਲ ਉਹ ਖੂਨ ਇਕੱਠਾ ਹੋਇਆ ਪਿਆ ਸੀ ਅਨੇਕ ਥਾਵਾਂ ਤੇ। ਉਹਦੇ ਵਜਾਈਨਲ ਬਲੀਡਿੰਗ ਇੰਨੀ ਬੇਅੰਤ ਸੀ ਤੇ ਇੰਨੇ ਜ਼ਖਮ ਸੀ ਕਿ ਉਹ ਗਿਣੇ ਨਹੀਂ ਜਾ ਸਕੇ। ਤੇ ਉਹਦੇ ਵਜਾਈਨਾ ਚੋਂ 150 ml ਸੀਮਨ ਲੱਭਿਆ ਜੇ। ਇਹਦਾ ਜ਼ਰਾ ਕੁ ਅੰਦਾਜ਼ਾ ਦੱਸ ਦਿਆਂ ਕਿ ਔਸਤਨ ਇੱਕ ਮਰਦ ਦਾ ਜਿੰਨੇ ਵੀ ਅਜੇ ਤੱਕ ਜਦੋਂ ਅਸੀਂ ਕਰਦੇ ਹਾਂ ਪੋਸਟਮਾਰਟਮ, 3 ਤੋਂ 4 ਜਾਂ ਮੈਕਸਿਮਮ 5 ml ਪਰ ਪਰਸਨ ਹੁੰਦਾ ਜੇ, ਤੇ 150 ml ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਜੋ ਔਸਤਨ ਉਹ ਵੀ ਗਿਣਦੇ ਨੇ ਕਿ ਸਾਨੂੰ 20 ਤੋਂ 25 ਬੰਦਿਆਂ ਦੇ ਲਗਭਗ ਵੱਖੋ ਵੱਖਰੇ ਸੀਮਨ ਮਿਲੇ ਨੇ, ਜਿਨ੍ਹਾਂ ਵਿੱਚੋਂ ਲਗਭਗ 18 ਦੇ ਉਹਦੇ ਮੌਤ ਤੋਂ ਬਾਅਦ ਕੀਤਾ ਹੋਇਆ।
ਓਹੋ।
ਇਹ ਮੈਂ ਤੁਹਾਨੂੰ ਸਿਰਫ ਉਹਦਾ ਪੋਸਟਮਾਰਟਮ Report ਤੋਂ ਸ਼ੁਰੂ ਕਰਨਾ ਚਾਹੁੰਦੀ ਹਾਂ ਕਿ ਆਹ ਰਿਪੋਰਟ ਹੈ। ਅੱਗੋਂ ਹੁਣ ਜਿੰਨੇ ਵੀ ਹੋਰ ਸਵਾਲ ਤੁਸੀਂ ਪੁੱਛਣੇ ਚਾਹੁੰਦੇ ਹੋ ਸ਼ੁਰੂ ਕਰੋ, ਮੈਂ ਨਾਲੋਂ ਨਾਲ ਹੋਰ ਵੀ ਦੱਸਦੀ ਰਵਾਂਗੀ।
ਮੇਰੇ ਤਾਂ ਸੁਣ ਕੇ ਮੈਡਮ ਰੌਂਗਟੇ ਖੜੇ ਹੋ ਗਏ ਕਿ ਹੁਣ ਮੇਰੇ ਮਨ 'ਚ ਹੁਣ ਕੋਈ ਫਿਲਹਾਲ ਸਵਾਲ ਨਹੀਂ ਆ ਰਿਹਾ। ਮੈਂ ਚਾਹਾਂਗਾ ਕਿ ਤੁਸੀਂ ਇਸ ਜਿੰਨਾ ਜੋ ਇਹ ਕਾਂਡ ਹੋਇਆ ਉਹਨੂੰ ਜਿਵੇਂ ਤੁਸੀਂ ਵੇਖਿਆ ਜਾਂ ਜਿਵੇਂ ਤੁਸੀਂ ਸਮਝਿਆ ਉਹਨੂੰ ਉਸੇ ਨਜ਼ਰੀਏ ਨਾਲ ਬੇਪਰਦ ਕਰੋ, ਤਾਂ ਕਿ ਸਰਕਾਰਾਂ ਜਿਹੜੀਆਂ ਉਹ ਜਿਸ ਤਰੀਕੇ ਨਾਲ ਬੁਰੇ ਤਰੀਕੇ ਨਾਲ ਮਤਲਬ ਕਿ ਨੰਗੀਆਂ ਹੁੰਦੀਆਂ ਨਜ਼ਰ ਆਉਂਦੀਆਂ ਦੇ ਵਿੱਚ, ਖਾਸ ਕਰ ਮਮਤਾ ਬੈਨਰਜੀ ਦੀ ਸਰਕਾਰ, ਇੱਕ ਔਰਤ ਦੀ ਸਰਕਾਰ ਹੋਵੇ। ਵਾਹਿਗੁਰੂ।
ਮੇਰਾ ਨਾ ਸੱਚਮੁੱਚ ਕਹਿ ਰਹੀ ਹਾਂ, ਅੱਜ 2 ਦਿਨ ਹੋ ਗਏ ਜਦੋਂ ਤੋਂ ਮੈਂ ਇਹ ਰਿਪੋਰਟ ਸੁਣੀ ਹੈ। 2 ਦਿਨਾਂ ਤੋਂ ਰਾਤ ਨੂੰ ਉੱਠ ਕੇ ਬੈਠਣਾ ਪੈਂਦਾ, ਨੀਂਦ ਨਹੀਂ ਆਉਂਦੀ ਕਿ ਪਤਾ ਨਹੀਂ ਭਾਰਤ 'ਚ ਹੈਵਾਨ ਨੇ ਖਰੇ ਇਨਸਾਨ ਖਤਮ ਕਰ ਦਿੱਤੇ ਅਸੀਂ, ਹੈ ਹੀ ਨਹੀਂ। ਕਿਉਂਕਿ ਜੇ ਹੁੰਦੇ ਤਾਂ ਸ਼ਾਇਦ ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਪੀੜ ਜਾਂ ਕੋਈ ਕੁਛ ਤਾਂ ਕੁਰੇਦਦਾ, ਖੜੇ ਤਾਂ ਹੁੰਦੇ, ਪਰ ਮੈਨੂੰ ਲੱਗਦਾ ਸਾਰੇ ਸਿਰਫ ਆਪਣਿਆਂ ਤੱਕ ਮਸਤ ਹੋ ਗਏ ਨੇ। ਥੋੜਾ ਧਿਆਨ ਮੈਂ ਉਸ ਕਾਲਜ ਵਿੱਚ ਤੁਹਾਨੂੰ ਮਰਵਾ ਦਿਆਂ, ਕਿਉਂਕਿ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਬੜੇ ਹਾਈਲੀ ਕਨੈਕਟਡ ਨੇ। 8 ਵਰੇ ਪਹਿਲਾਂ ਜਿਹੜਾ ਇੱਕ ਬੱਚਾ ਹੋਰ ਉੱਥੇ ਇਸੇ ਤਰੀਕੇ ਉਹਨੂੰ ਕਹਿ ਕੇ ਕਿ ਸੁਸਾਈਡ ਹੈ, ਕਿ ਕੋਈ ਵੀ ਉਦੋਂ ਐਵੀਡੈਂਸ ਸੁਸਾਈਡ ਦਾ ਲੱਭਿਆ ਨਹੀਂ ਸੀ, ਤੇ ਜਿਸ ਢੰਗ ਨਾਲ ਉਹਨੂੰ ਲਟਕਾਇਆ ਹੋਇਆ ਸੀ ਪੱਖੇ ਨਾਲ, ਉਹ ਦਿਖ ਰਿਹਾ ਸੀ ਕਿ ਮਾਰਨ ਤੋਂ ਬਾਅਦ ਉਹਨੂੰ ਟੰਗਿਆ ਗਿਆ ਸੀ। ਹੁਣ ਉਦੋਂ ਕੀ ਹੋਇਆ ਸੀ? ਉਦੋਂ ਵੀ ਇਹ ਗੱਲ ਦੱਬੀ ਗਈ, ਪਹੁੰਚੀ ਨਹੀਂ। ਕਾਰਨ ਇਹ ਸੀ ਕਿ ਉਸ ਹਸਪੀਟਲ ਵਿੱਚ ਇੱਕ ਬਕਾਇਦਾ ਕਮਰਾ ਜੇ ਜਿੱਥੇ ਪੋਰਨ ਮੂਵੀਜ਼ ਤਿਆਰ ਕੀਤੀਆਂ ਜਾਂਦੀਆਂ। ਕਿਹਨਾਂ ਦੀਆਂ ਤਿਆਰ ਹੁੰਦੀਆਂ ਜੀ? ਕੁੜੀਆਂ ਤਾਂ ਉੱਥੇ ਔਨ ਕਾਲ ਬੁਲਾਈਆਂ ਹੀ ਜਾਂਦੀਆਂ, ਪਰ ਜਿਹੜੇ ਕੋਈ ਲਾਵਾਰਿਸ ਔਰਤ ਦੀ ਲਾਸ਼ ਹੋਵੇ ਜਾਂ ਕੋਈ ਡੋਨੇਟ ਕੀਤੀ ਬਾਡੀ ਕਿਸੇ ਨੇ ਹਸਪੀਟਲ ਲਈ, ਉਹਨਾਂ ਨੂੰ ਵਰਤਦੇ ਸਨ। ਉਹਨਾਂ ਦੇ ਨੈਚੁਰਲੀ ਲਾਸ਼ ਹੈ ਤਾਂ ਨੇਕਿਡ ਹੀ ਹੋਣੀ ਆ, ਉਹਨੂੰ ਉਸ ਤਰੀਕੇ ਪੂਰਾ ਪਿਕਚਰਾਈਜ਼ ਕਰਕੇ ਉਹਦੇ ਅੰਦਰੂਨੀ ਅੰਗਾਂ ਦੀਆਂ ਅਲੱਗ ਫੋਟੋਆਂ ਬਣਾ ਕੇ ਉਸ ਦੇ ਉੱਤੇ ਉਹਦੇ ਨਾਲ ਬਕਾਇਦਾ ਸਰੀਰਕ ਸੰਬੰਧ ਬਣਾਉਂਦੀਆਂ ਦੀਆਂ ਤਸਵੀਰਾਂ ਤੇ ਉਹਦੀ ਚਿਹਰੇ ਨੂੰ ਮੋਰਫ ਕਰਕੇ ਜਿਹੜੀ ਕੋਈ ਕੁੜੀ ਉਸ ਥਾਂ ਤੇ ਕਾਲਜ ਪੜ੍ਹਦੀ ਹੁੰਦੀ ਸੀ ਉਹਦੀ ਉਸ ਚਿਹਰੇ ਤੇ ਮੋਰਫ ਕਰਕੇ ਫਿਰ ਉਹ ਚੜਾਏ ਜਾਂਦੇ ਸੀ ਤੇ ਉਸ ਤੋਂ ਬਾਅਦ ਬਲੈਕਮੇਲਿੰਗ ਦੇ ਨਾਲ ਫਿਰ ਉਹ ਕੁੜੀ ਇਸ ਪੇਸ਼ੇ ਵਿੱਚ ਪਾ ਦਿੱਤੀ ਜਾਂਦੀ ਸੀ। ਮੈਂ ਡਾਕਟਰਸ ਦੀ ਗੱਲ ਕਰ ਰਹੀ ਹਾਂ ਤੁਹਾਨੂੰ, ਜਿਸ ਤਰੀਕੇ ਉੱਥੇ ਡਾਕਟਰਸ ਵਰਤੀਆਂ ਜਾਂਦੀਆਂ ਰਹੀਆਂ, ਜਿਹੜੀਆਂ ਸਟੂਡੈਂਟਸ ਉਸ ਤਰੀਕੇ ਦਾ, ਜਿਵੇਂ ਉਹਨਾਂ ਚੋਂ ਇੱਕ ਜਿਸ ਬੱਚੇ ਨੇ ਸੁਸਾਈਡ ਦਾ ਜਿਹਦੇ ਉੱਤੇ ਨਾਮ ਲਗਾ ਦਿੱਤਾ ਗਿਆ, ਉਹਨੇ ਖੁਦਕੁਸ਼ੀ ਨਹੀਂ ਸੀ ਕੀਤੀ, ਬਲਕਿ ਉਹਨੇ ਤਾਂ ਮਾਂ ਨੂੰ ਫੋਨ ਕੀਤਾ ਸੀ ਕਿ ਮੈਂ ਘਰ ਆ ਰਿਹਾ, ਪਰ ਉਸ ਤੋਂ ਪਹਿਲਾਂ ਉਹਨੇ ਇੱਕ ਜਦੋਂ ਉਹਦੀ ਗਰਲਫ੍ਰੈਂਡ ਨੇ ਆ ਕੇ ਦੱਸਿਆ, ਜਿਸ ਨਾਲ ਉਹਦੀ ਇੰਗੇਜਮੈਂਟ ਹੋਣੀ ਸੀ, ਕਿ ਇਸ ਤਰ੍ਹਾਂ ਮੇਰੇ ਚਿਹਰੇ ਵਾਲੀ ਇੱਕ ਮੂਵੀ ਇਸ ਤਰ੍ਹਾਂ ਜੋ ਘੁਮਾਈ ਜਾ ਰਹੀ ਹੈ ਉਹ ਠੀਕ ਨਹੀਂ ਹੈ, ਮੈਂ ਉਹਦੇ 'ਚ ਨਹੀਂ ਆ। ਸੋ ਉਸ ਬਾਬਤ ਉਹ ਗੱਲ ਕਰਨ ਗਿਆ ਸੀ, ਜਿਸ ਤੋਂ 2 ਘੰਟੇ ਬਾਅਦ ਇਹਦੀ ਇਸ ਤਰੀਕੇ ਦੀ ਲਾਸ਼ ਮਿਲ ਗਈ ਸੀ। ਹੁਣ ਜਿਹੜਾ ਇੱਕ ਬੰਦਾ ਜੇ ਫੜਿਆ ਗਿਆ, ਬਾਕੀ ਦੇਖੋ ਤੁਸੀਂ ਜੋ ਮਰਜ਼ੀ ਮੀਡੀਆ 'ਚ ਖਬਰ ਦਿੱਤੀ ਜਾਵੇ, ਜੋ ਮਰਜ਼ੀ ਕੱਢੀ ਜਾਵੇ, ਮੈਂ ਇਸ ਕਾਰਨ ਤੁਹਾਨੂੰ ਪੂਰੀ ਡਿਟੇਲ ਸੁਣਾਈ ਹੈ ਕਿ 150 ml ਤੇ ਉਹ ਵੀ ਜੋ ਪੋਸਟਮਾਰਟਮ ਰਾਹੀਂ ਵੀ ਸਾਬਤ ਹੋ ਚੁੱਕਿਆ 20 ਤੋਂ ਉੱਪਰ। ਤੇ ਉੱਥੇ ਜਿਸ ਢੰਗ ਨਾਲ ਉਹ ਉਹਨਾਂ ਚੋਂ ਇੱਕ ਸਿਰਫ ਬੰਦਾ ਜੋ ਅਜੇ ਤੱਕ ਫੜਿਆ ਗਿਆ, ਜਿਸ ਬਾਬਤ ਉਹ ਵੀ ਤਾਂ ਕਿ ਉਹਦਾ ਉੱਥੇ ਰਹਿ ਗਿਆ, ਬਲੂਟੁੱਥ ਜਿਹੜਾ ਕੰਨ 'ਚ ਲਾਇਆ ਹੋਇਆ ਸੀ ਉਹ ਬਾਈ ਚਾਂਸ ਉੱਥੇ ਗਿਰ ਗਿਆ ਤੇ ਉਸ ਲਹੂ ਵਿੱਚ ਜਿੰਨਾ ਉਸ ਚੁਫੇਰੇ ਖਿਲਰਿਆ ਪਿਆ ਸੀ ਉਹ ਦਿਸਿਆ ਨਹੀਂ ਉਹ, ਤੇ ਉਹਦੇ ਜੁੱਤੀ ਉੱਤੇ ਜੋ ਖੂਨ, ਬਾਕੀ ਤਾਂ ਉਹਨੇ ਕੱਪੜੇ ਬਦਲ ਲਏ ਸਨ। ਪੁਲਿਸ ਦੇ ਹੈੱਡਕੁਆਟਰਸ ਦੇ ਵਿੱਚ ਸਾਈਡ ਤੇ ਜੋ ਰੂਮ, ਉੱਥੇ ਹੀ ਉਹ ਸੌਣ ਗਿਆ ਸੀ ਤੇ ਉਹ ਜੋ ਫੜਿਆ ਗਿਆ ਉਹਦੇ ਫੋਨ ਵਿੱਚ ਇਸ ਤਰੀਕੇ ਦੀਆਂ ਅਣਗਿਣਤ ਮੂਵੀਜ਼ ਲੱਭੀਆਂ ਜਾ ਚੁੱਕੀਆਂ, ਜਿਨ੍ਹਾਂ ਦੇ ਵਿੱਚ ਜਿਹੜੀਆਂ ਸਾਈਟਸ ਉਹ ਦੇਖਦਾ ਸੀ ਉਹਨਾਂ ਵਿੱਚ ਵੀ ਜ਼ਿਆਦਾਤਰ ਸਾਈਟਸ ਉਹ ਸੀ ਜਿੱਥੇ ਪਲੇਅਰ ਫਰੋਮ ਪੇਨ ਲੈਣਾ ਹੋਏ, ਯਾਨੀ ਔਰਤ ਨੂੰ ਬੇਹੱਦ ਬੁਰੇ ਤਰੀਕੇ ਜ਼ਖਮੀ ਕਰਕੇ ਜਿੱਥੇ ਫੋਰਸਫੁਲ ਰੇਪਸ ਦਿਖਾਣੇ, ਉਸ ਤਰੀਕੇ ਦੇ ਉਹ ਪੋਰਨਸ ਦੇਖਦਾ ਰਿਹਾ ਤੇ ਉਹੀ ਉਹ ਅੱਗੋਂ ਜਿਸ ਤਰੀਕੇ ਦੀਆਂ ਮੂਵੀਜ਼ ਤਿਆਰ ਕਰਦੇ ਸਨ, ਜੋ ਅਪਲੋਡ ਕਰਦੇ ਸਨ, ਉਹ ਸਾਰਾ ਉੱਥੇ ਸੀ। ਤੇ ਉਹ ਮੰਨੇ ਨੇ ਕਿ ਹਾਂਜੀ, ਇਹ ਕੰਮ ਅੱਜ ਤੋਂ ਨਹੀਂ, ਬਹੁਤ ਸਾਰੇ ਸਾਲ ਹੋ ਚੁੱਕੇ, ਜਿਸ 'ਚ ਲਫ਼ਜ਼ ਨਹੀਂ ਲਿਖਿਆ ਕਦੋਂ ਤੋਂ, ਬਹੁਤ ਸਾਰੇ ਸਾਲ ਹੋ ਗਏ। ਇੱਥੇ ਤਾਂ ਬਕਾਇਦਾ ਇਹੀ ਕੰਮ ਚੱਲਦਾ ਹੈ, ਲਾਸ਼ਾਂ ਨਾਲ ਵੀ ਚੱਲਦਾ ਤੇ ਜਿਉਂਦੀਆਂ ਨੂੰ ਵੀ ਇੱਥੇ ਲਿਆਇਆ ਜਾਂਦਾ। ਇਹ ਰੈਕੇਟ ਜੋ ਉੱਥੇ ਸੈਕਸ ਰੈਕੇਟ ਚੱਲ ਰਿਹਾ ਸੀ, ਉਹ ਹੁਣ ਜੋ ਉੱਥੇ ਦੇ ਲੋਕਲ ਜੋ ਸਟੂਡੈਂਟਸ ਨੇ ਜਿਨ੍ਹਾਂ ਨੇ ਬਿਆਨ ਦਿੱਤੇ ਨੇ, ਜੋ ਥਰੂ ਸਾਡੇ ਡਾਕਟਰਸ ਰਾਹੀਂ ਵੀ ਪਹੁੰਚੇ ਕਿ ਉਹਨਾਂ ਨੂੰ ਜੋ ਜਿਸ ਹਾਲ 'ਚ, ਕਿਉਂਕਿ ਜਦੋਂ ਉਹਨਾਂ ਨੇ ਗੱਲ ਲੀਕ ਕੀਤੀ, ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਹਜੂਮ ਆਇਆ ਸੀ ਸਾਰਾ ਉੱਥੋਂ ਅਟੈਕ ਕਰਨ ਇਹਨਾਂ ਬੱਚਿਆਂ ਤੇ, ਤੇ ਕਿਵੇਂ ਉਹ ਸਾਰੇ ਸਬੂਤ ਮਿਟਾਉਣ ਲਈ ਸਾਰੀ ਭੰਨ ਤੋੜ ਕੀਤੀ ਗਈ, ਕਿਵੇਂ ਪ੍ਰਿੰਸੀਪਲ ਨੇ ਲਾ ਕੇ ਉੱਥੇ ਦੁਬਾਰਾ ਉਸ ਥਾਂ ਤੇ ਰਿਪੇਅਰ ਵਰਕ ਲਈ ਲਾਤੇ। ਯਾਨੀ ਇਹ ਘੰਟਿਆਂ 'ਚ ਹੋਇਆ ਜੇ ਕੰਮ, ਜਦੋਂ ਪਤਾ ਲੱਗਿਆ ਸੀ ਕਿ CBI ਨੂੰ ਕੇਸ ਜਾਣਾ ਹੈ, ਉਸ ਤੋਂ ਪਹਿਲਾਂ ਚੀਜ਼ਾਂ ਵਾਪਰ ਚੁੱਕੀਆਂ ਸਨ। ਸਟੂਡੈਂਟਸ ਨੇ ਦੱਸਿਆ ਕਿ ਇੱਥੇ ਇਹ ਰੂਟੀਨ ਮੈਟਰ ਸੀ, ਜਿਹਦੇ ਵਿੱਚ ਪ੍ਰਿੰਸੀਪਲ ਜੋ ਹਾਈਲੀ ਕਨੈਕਟਡ ਦੇ ਨਾਲ ਹੋਰ ਵੀ ਫੈਕਲਟੀ ਦੇ ਟੀਚਰਸ ਸਨ, ਤੇ ਜਿਨ੍ਹਾਂ ਵਿੱਚ ਕਈ ਜੂਨੀਅਰ ਸਟੂਡੈਂਟਸ ਵੀ ਤੇ ਬਹੁਤ ਸਾਰੇ ਪੋਲੀਟੀਕਲ ਵਿੱਚ ਜੋ ਮਾਫੀਆ ਨਾਲ ਜੁੜਿਆ ਸੀ, ਜਿਸ ਵਿੱਚ ਪੁਲਿਸ ਦੇ ਕਾਫੀ ਲੋਕ ਸ਼ਾਮਲ ਸਨ। ਇਹ ਸਟੂਡੈਂਟਸ ਨੇ ਜੋ ਗੱਲ ਕੱਢੀ ਹੈ, ਜਿਨ੍ਹਾਂ ਤੇ ਹੁਣ ਤੁਹਾਨੂੰ ਦੱਸਿਆ ਅਟੈਕ ਹੋਇਆ ਤੇ ਉਹ ਵਿਚਾਰੇ ਉੱਥੋਂ ਭੱਜ ਕੇ ਬਾਹਰ ਲੁਕਦੇ ਫਿਰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਪਤਾ ਜੇ ਸਟੇਟਮੈਂਟ ਕੀ ਉੱਥੋਂ ਦੇ ਇੱਕ ਪੋਲੀਟੀਸ਼ੀਅਨ ਦੀ ਆਈ ਕਿ ਜਿਹੜੀਆਂ ਕੁੜੀਆਂ 36 ਘੰਟੇ ਦੀ ਡਿਊਟੀ ਸੀ, ਮੇਰੀ ਜ਼ਰਾ ਧਿਆਨ ਨਾਲ ਸੁਣ ਲੈਣਾ, 36 ਘੰਟੇ ਤੋਂ ਲਗਾਤਾਰ ਡਿਊਟੀ ਤੇ ਸੀ ਉਹ ਬੇਟੀ, ਤੇ ਰਾਤ ਨੂੰ ਸਿਰਫ ਜਦੋਂ ਕੰਮ ਪੂਰਾ ਮੁੱਕ ਚੁੱਕਾ ਸੀ ਤਾਂ ਸੈਮੀਨਾਰ ਰੂਮ 'ਚ ਉਹ ਗਈ ਹੈ ਖਾਣਾ ਖਾਣ ਤੋਂ ਬਾਅਦ ਕਿ ਮੈਂ ਇੱਥੇ ਅੱਧਾ ਘੰਟਾ ਰੈਸਟ ਕਰ ਲਾਂ ਤੇ ਜਾਂ ਫਿਰ ਮੈਂ ਥੋੜਾ ਜਿਹਾ ਪੜ੍ਹ ਲੈਂਦੀ ਹਾਂ। ਇੱਕ ਹਫ਼ਤੇ ਤੋਂ ਉਹਦੀ ਰੈਕੀ ਹੋ ਰਹੀ ਸੀ। ਉਸ ਬੱਚੀ ਨੇ ਉਸ ਕਮਰੇ 'ਚ ਗਈ ਹੈ ਤੇ ਉਸ ਤੋਂ ਬਾਅਦ ਜੋ ਉਹਦੇ ਨਾਲ ਹੋਇਆ ਉਸ 3 ਘੰਟੇ, ਇਹ ਤੁਸੀਂ ਸਮਝ ਸਕਦੇ ਹੋ ਇਹ ਸਾਰੀਆਂ ਰਿਪੋਰਟਸ ਜੋ ਮੈਂ ਤੁਹਾਨੂੰ ਦੱਸੀਆਂ ਕਿ 3 ਘੰਟੇ ਸਿਰਫ ਤੇ ਸਿਰਫ ਕਹਿਰ ਢਿਆ ਜੇ ਉਸ ਬੱਚੀ ਤੇ। ਇੰਨਾ ਜ਼ੁਲਮ ਕੋਈ ਇਨਸਾਨ ਕਰ ਹੀ ਨਹੀਂ ਸਕਦਾ ਤੇ ਇਕੱਲੇ ਲਈ ਸੰਭਵ ਵੀ ਨਹੀਂ ਹੈ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਲੋਕਾਂ ਨੇ ਕਿਸ ਹਾਲ 'ਚ ਉਹਨੂੰ। ਮੈਂ ਇੱਕ ਹੋਰ ਚੀਜ਼ ਦੱਸਣੀ ਭੁੱਲ ਗਈ ਕਿ ਉਹਦਾ ਇੱਕ ਵੀ ਨਹੁੰ, ਹੱਥਾਂ ਦੇ ਉਂਗਲਾਂ ਦਾ ਇੱਕ ਵੀ ਨਹੁੰ ਨਾਲ ਨਹੀਂ ਸੀ, ਸਾਰੇ ਪੁੱਟ ਕੇ ਕੱਢੇ ਹੋਏ ਸੀ।
ਸੋ ਇਹ ਹਾਲ ਵਿੱਚ ਉਹਨੂੰ ਕਿਸ ਤਰ੍ਹਾਂ, ਮੇਰਾ ਨਾ ਆਪਣਾ ਹੀ ਦਿਲ ਜਿਹਾ ਭਰਦਾ ਪਿਆ, ਕੀ ਆਖਾਂ। ਇਸ ਹਾਲ ਵਿੱਚ ਉਸ ਬੱਚੀ ਨੇ ਜ਼ੁਲਮ ਸਹਿਆ ਤੇ ਉਸ ਤੋਂ ਬਾਅਦ ਇੱਕ ਪੋਲੀਟੀਸ਼ਨ ਦੀ ਸਟੇਟਮੈਂਟ ਇਹ ਆਵੇ ਕਿ ਜੇ ਕੋਈ ਡਾਕਟਰ ਆਰਾਮ ਕਰਨ ਲਈ ਨਿਕਲਦੀ ਹੈ ਨਾ ਇਸ ਤਰ੍ਹਾਂ, ਤਾਂ ਫਿਰ ਉਹਦੇ ਨਾਲ ਇਹੋ ਕੁਝ ਹੋਣਾ ਚਾਹੀਦਾ। ਵਾਹ ਜੀ ਵਾਹ, ਇਹ ਸਾਡੇ ਅਸੀਂ ਚੁਣੇ ਨੇ ਨਾ, ਫਿਰ ਕਿਵੇਂ ਉਂਗਲਾਂ ਉਹਨਾਂ ਤੇ ਚੱਕੀਏ ਕਿ ਅਸੀਂ ਹੀ ਉਹਨਾਂ ਨੂੰ ਬਿਠਾਉਂਦੇ ਹਾਂ ਸਿਰ ਤੇ। ਤੇ ਜਿਹੜੇ ਇਹ ਲਫ਼ਜ਼ ਕਹਿਣ ਕਿ ਕਿਸੇ ਦੀ ਧੀ ਭੈਣ ਜੇ 36 ਘੰਟਿਆਂ ਦੀ ਡਿਊਟੀ ਤੋਂ ਬਾਅਦ ਜੇ 2 ਘੰਟੇ ਜਦੋਂ ਮਰੀਜ਼ ਨਹੀਂ ਹੈ ਤੇ ਜੂਨੀਅਰ ਡਾਕਟਰਸ ਉੱਥੇ ਬੈਠੇ ਸਨ ਡਿਊਟੀ ਤੇ, ਜੇ 2 ਘੰਟੇ ਲਈ ਉਹ ਆਰਾਮ ਕਰਨ ਜਾਂ ਉਹ ਪੜ੍ਹਨ ਲਈ ਨਿਕਲਦੀ ਜੇ ਇੱਕ ਸੈਮੀਨਾਰ ਰੂਮ ਦੇ ਵਿੱਚ, ਕੋਈ ਅਯਾਸ਼ੀ ਕਰਨ ਨਹੀਂ ਗਈ, ਹਸਪਤਾਲ ਦੇ ਇੱਕ ਫਲੋਰ ਉੱਪਰ ਸਿਰਫ, ਤਾਂ ਕੀ ਇਹ ਕਰਨਾ ਜਾਇਜ਼ ਹੈ? ਤਾਂ ਫਿਰ ਸੁਖਵਿੰਦਰ ਜੀ ਮੈਨੂੰ ਇਹ ਦੱਸ ਦਿਓ ਕਿ ਨੀਟ ਤੇ ਕੋਈ ਲੱਖਾਂ ਨਹੀਂ ਜੇ ਕਰੋੜਾਂ 'ਚ ਫੀਸ ਜੇ ਜਿਸ ਤਰੀਕੇ ਨਾਲ ਗਰੀਬ ਲੋਕ ਭਰਦੇ ਪਏ ਨੇ, ਸਾਨੂੰ ਪਤਾ ਬਾਕੀ ਦੀ ਉਮਰ ਕਰਜ਼ਿਆਂ ਥੱਲੇ ਲੰਘਦੀ ਹੈ। ਉਹ ਕਰੋੜਾਂ ਰੁਪਏ ਲਾ ਕੇ ਕੀ ਆਪਣੀਆਂ ਧੀਆਂ ਨੂੰ ਇਸ ਢੰਗ ਨਾਲ ਮਰਨ ਲਈ ਸੁੱਟਣਗੇ? ਕੌਣ ਜਾਵੇਗਾ ਇਸ ਤਰੀਕੇ ਕਿ ਕੋਈ ਡਾਕਟਰ ਬਣਨਾ ਚਾਹੇਗਾ? 365 ਦਿਨ ਨੇ ਸਾਲ ਦੇ ਜਦੋਂ ਕਦੇ ਵੀ ਇਹੋ ਜਿਹੀ ਖਬਰ ਨਹੀਂ ਆਉਂਦੀ ਜਿੱਥੇ ਕਿਸੇ ਡਾਕਟਰ ਤੇ ਅਟੈਕ ਨਾ ਹੋਇਆ ਹੋਵੇ। ਤਾਂ ਕੀ ਅਸੀਂ ਇਸ ਪੱਖੋਂ ਸਭ ਕੁਝ ਜਾਇਜ਼ ਠਹਿਰਾ ਸਕਦੇ ਹਾਂ? ਤੁਸੀਂ ਅੱਜ ਕਿਸੇ ਵੀ ਵਤਨੋਂ ਪਾਰ ਕਿਸੇ ਵੀ ਮੁਲਕ ਵਿੱਚ ਚਲੇ ਜਾਓ, ਤੁਸੀਂ ਕਿਸੇ ਵੀ ਸੀਨੀਅਰ ਡਾਕਟਰ ਨਾਲ ਗੱਲ ਹੀ ਨਹੀਂ ਕਰ ਸਕਦੇ, ਤੁਸੀਂ ਡਾਇਰੈਕਟ ਕਾਲ ਤੱਕ ਨਹੀਂ ਕਰ ਸਕਦੇ। ਉਂਗਲ ਲਾ ਲਓ ਨਾ ਜੇ ਕਿਸੇ ਡਾਕਟਰ ਨੂੰ, ਤੁਸੀਂ ਯੂਕੇ ਵਿੱਚ ਜਾ ਕੇ ਲਾਈਫ ਲੌਂਗ ਡਿਬਾਰ ਹੋ ਜਾਂਦੇ ਹੋ ਤੁਸੀਂ, ਕਿ ਦੁਬਾਰਾ ਤੁਹਾਨੂੰ ਉਹ ਕਹਿੰਦੇ ਨੇ ਤੁਸੀਂ ਕਦੇ ਵੀ ਸਰਕਾਰੀ ਨਹੀਂ ਲੈ ਸਕਦੇ, ਤੇ 2 ਤੋਂ 2,500 ਪਾਉਂਡ ਹੈ ਜੀ ਪ੍ਰਾਈਵੇਟ ਡਾਕਟਰ ਦੀ ਫੀਸ, ਜੋ ਕਦੇ ਕੋਈ ਲੈ ਹੀ ਨਹੀਂ ਸਕਦਾ। ਜ਼ਰੂਰਤ ਨਹੀਂ ਹੈ ਕਿਸੇ ਦੀ ਕੋਈ ਡਾਕਟਰ ਦੇ ਵੱਲ ਉਂਗਲ ਕਰ ਲਵੇ ਜਾਂ ਹੱਥ ਲਾ ਲਵੇ। ਤਾਂ ਇਹ ਬੱਚੇ ਕਿਉਂ ਨਾ ਦੌੜਨਗੇ? ਕਿਉਂ ਨਹੀਂ ਸ਼ਾਰਟੇਜ ਹੋਊਗੀ ਸਾਡੇ ਮੁਲਕ 'ਚ? ਕਿਉਂ ਦੌੜਦੇ ਦੂਜੇ ਮੁਲਕਾਂ ਵੱਲ ਜਾਂਦੇ ਪਏ ਨੇ? ਕਿਉਂ ਹੀ ਪਿਓ ਕਿਉਂ ਕਰੋੜਾਂ ਲਾ ਕੇ ਆਪਣੀ ਧੀ ਦਾ ਇਸ ਤਰ੍ਹਾਂ ਦਾ ਹਾਲ ਦੇਖੇਗਾ, ਜਿਸ ਦਾ ਤਮਾਸ਼ਾ ਬਣਾ ਕੇ ਉਹਨੂੰ 6 ਘੰਟੇ ਨਿਰਵਸਤਰ ਪਈ ਸੀ ਉਂਝ ਹੀ ਰੱਖ ਕੇ ਫਿਲਮਾਂ ਬਣਾਈਆਂ ਜਾਂਦੀਆਂ ਰਹੀਆਂ, ਫੋਟੋਆਂ ਅਪਲੋਡ ਕੀਤੀਆਂ ਜਾਂਦੀਆਂ ਰਹੀਆਂ। ਲਾਹਨਤ ਕਿਸੇ ਨੇ, ਜੇ ਸਟੂਡੈਂਟਸ ਵੀ ਅੱਗੇ ਆਉਂਦੇ ਸਨ ਕਿ ਉਹਦੇ ਉੱਤੇ ਕੋਈ ਕੱਪੜਾ ਦੇ ਦਈਏ, ਤਾਂ ਉਸ ਨੂੰ ਉਹਨਾਂ ਨੂੰ ਵੀ ਅੱਗੇ ਨਹੀਂ ਸੀ ਆਣ ਦਿੱਤਾ ਜਾਂਦਾ, ਤੇ ਪਿਓ ਨੂੰ ਇਹੋ ਚੀਜ਼ ਦਿਖਾਈ ਗਈ। ਉਹ ਪਿਓ ਜ਼ਿੰਦਾ ਕਿਵੇਂ ਰਹਿ ਸਕਦਾ? ਇਸ ਹਾਲ ਵਿੱਚ ਤੁਸੀਂ ਸੋਚ ਕੇ ਦੇਖੋ ਕਿ ਬਾਕੀ ਦੀ ਉਮਰ ਜੋ ਬਚੀ ਹੈ ਉਹ ਪਿਓ ਕਦੇ ਸੌਂ ਸਕੇਗਾ? ਉਹ ਮਾਂ ਕਦੇ ਵੀ ਉਸ ਤੜਫ ਨੂੰ ਕਦੇ ਭੁਲਾ ਸਕੇਗੀ ਜਿਸ ਵਿੱਚੋਂ ਉਹਦੀ ਧੀ ਲੰਘੀ ਹੈ?
ਪਰ ਸੁਖਵਿੰਦਰ ਜੀ, ਗੱਲ ਇੱਥੇ ਬਸ ਨਹੀਂ ਹੁੰਦੀ।
ਜੀ।
ਸ਼ਾਇਦ ਦੁਨੀਆ ਭੁਲਾ ਚੁੱਕੀ, ਇੱਕ ਖਬਰ ਮੰਨਿਆ ਨਾ ਤੁਸੀਂ, ਸ਼ਾਇਦ ਪਟਿਆਲੇ ਮੈਡੀਕਲ ਕਾਲਜ ਦੀ ਤੁਸੀਂ ਅਜੇ ਤਾਂ ਹੁਣੇ ਜੇ ਗੱਲ ਹੈ ਨਾ, ਉਹ ਬੇਟੀ ਸੁਸਾਈਡ ਇੱਥੇ ਵੀ ਕੀਤੀ ਹੈ ਕਿ ਕਿਸੇ ਨੇ ਘੋਖਿਆ ਕੀ ਹੋਇਆ, ਜਦ ਕਿ ਇੱਥੇ ਦੀਆਂ ਇੱਕ ਨਹੀਂ ਅਣਗਿਣਤ ਖਬਰਾਂ ਜੋ ਕਿ ਦੱਬ ਦਿੱਤੀਆਂ ਜਾਂਦੀਆਂ, ਸੰਘ ਘੁੱਟ ਦਿੱਤਾ ਜਾਂਦਾ, ਇੱਥੇ ਵੀ ਬੇਟੀਆਂ ਦਾ ਬਹੁਤ ਬਹੁਤ ਸ਼ੋਸ਼ਣ ਹੁੰਦਾ।
ਹਾਂਜੀ।
ਤਾਂ ਕੀ ਕਿਸੇ ਕਮੇਟੀ ਨੇ, ਮੈਂ ਤਾਂ ਤੁਹਾਨੂੰ ਪੁੱਛਦੀ ਹਾਂ, ਤੁਸੀਂ ਦੱਸੋ, ਮੈਂ ਸੱਚਮੁੱਚ ਬਹੁਤ ਖੁਸ਼ ਹੋਊਂਗੀ ਸੁਣ ਕੇ ਵੀ ਇਸ ਕਮੇਟੀ ਨੇ ਕਿਸੇ ਬੇਟੀ ਦੇ ਹੱਕ 'ਚ ਕਦੇ ਫੈਸਲਾ ਕੀਤਾ ਹੋਵੇ। ਕਦੇ ਕੋਈ ਨਿਊਜ਼ ਤਾਂ ਕੱਢ ਕੇ ਦਿਖਾ ਦਿਓ ਕਿ ਫਲਾਣੇ ਪ੍ਰੋਫੈਸਰ ਹੱਥੋਂ ਆ ਬੇਟੀ ਜ਼ਲੀਲ ਹੋਈ ਤੇ ਕੋਈ ਇੱਕ ਪ੍ਰੋਫੈਸਰ ਪੂਰੇ ਇੰਡੀਆ 'ਚੋਂ ਅਸੀਂ ਕੱਢ ਕੇ ਬਾਹਰ ਮਾਰ ਦਿੱਤਾ, ਭਾਈ ਇਹਨੇ ਕੀਤਾ ਤੇ ਅਸੀਂ ਬਾਹਰ ਕੀਤਾ, ਕਿ ਇੱਥੇ ਦੀ ਬੇਟੀ ਦੀ ਮੌਤ ਵੀ ਅਜਾਈਂ ਗਈ? ਕੋਈ ਉਂਗਲ ਤਾਂ ਕਿਸੇ ਨੇ ਚੱਕੀ ਨਹੀਂ ਨਾ ਕਿ ਕੀ ਵਾਪਰਿਆ। ਜਾਂ ਇਸ ਤੋਂ ਪਹਿਲਾਂ ਕਮੇਟੀਆਂ ਦੇ ਵਿੱਚ ਜਿੰਨੀਆਂ ਬੇਟੀਆਂ ਨੇ ਸ਼ਿਕਾਇਤਾਂ ਕੀਤੀਆਂ, ਕਦੇ ਇੱਕ ਨੂੰ ਵੀ ਨਿਆਂ ਮਿਲਿਆ? ਉਹੀ ਪ੍ਰੋਫੈਸਰ ਉਸੇ ਤਰ੍ਹਾਂ ਉਂਝ ਦੇ ਉਂਝ, ਤੇ ਉਹ ਬੇਟੀਆਂ ਸਗੋਂ ਕੱਢ ਦਿੱਤੀਆਂ ਜਾਂਦੀਆਂ ਨੇ। ਇਹੋ ਤਾਂ ਨਿਆਂ ਹੈ ਜੇ, ਇਸ ਤੋਂ ਉੱਪਰ ਹੋਰ ਕੁਝ ਵੀ ਨਹੀਂ। ਤੇ ਫਿਰ ਅਸੀਂ ਆਖਰ ਕਿਹਨਾਂ ਲਈ, ਕਿ ਮੇਰੀ ਧੀ ਨਹੀਂ, ਤੁਹਾਡੀ ਨਹੀਂ ਜਾਂ ਕਿਸੇ ਹੋਰ ਦੀ, ਕੋਈ ਕਿਸ ਤਰੀਕੇ ਆਪਣੇ ਤੋਂ ਦੂਰ ਭੇਜੇਗਾ ਕਿ ਜਾਓ ਹੋਰ ਕਾਲਜਸ ਵਿੱਚ ਪੜ੍ਹ ਕੇ ਆਓ, ਡਾਕਟਰ ਬਣੋ? ਕਿਉਂ ਬਣਨਾ ਚਾਹੇਗਾ ਕੋਈ ਵੀ? ਜੇ ਇਸ ਦਾ ਨਿਆਂ ਨਹੀਂ ਮਿਲਦਾ ਜਾਂ ਅਸੀਂ ਸਾਰੇ ਚੁੱਪ ਰਹਿ ਜਾਂਦੇ ਹਾਂ, ਫਿਰ ਮੈਨੂੰ ਤਾਂ ਦਿਸ ਰਿਹਾ ਅਗਲਾ ਭਵਿੱਖ ਜੋ ਇੱਥੇ ਆਉਣ ਵਾਲਾ ਸਮਾਂ ਇਸ ਤੋਂ ਨਿਗਾਰ ਹੀ ਹੋਏਗਾ, ਕਿਉਂਕਿ ਜੋ ਨਿਰਭਿਆ ਕਾਂਡ ਵਿੱਚ ਦਿਖਾਇਆ ਸੀ, ਦੋ ਸਨ, ਚੇਤੇ ਰੱਖਿਓ। ਇੱਥੇ ਜ਼ਰਾ ਹਿਸਾਬ ਲਾ ਲਓ, 20 ਤੋਂ 22 ਬੰਦੇ, ਕੋਈ ਹੱਦ ਹਿਸਾਬ ਤਾਂ ਛੱਡਿਆ ਜਾਵੇ। ਤੇ ਉੱਥੇ ਜੋ ਹੋਇਆ, ਮੈਂ ਇਹ ਨਹੀਂ ਕਹਿ ਰਹੀ ਕਿ ਉਹਦੇ ਨਾਲ ਘੱਟ ਹੋਇਆ, ਬਹੁਤ ਵੱਧ ਸੀ, ਪਰ ਵੀਰਾ ਨਹੁੰ ਪੁੱਟ ਪੁੱਟ ਕੇ ਤੁਸੀਂ, ਮੇਰਾ ਤਾਂ ਸੱਚੀ ਦਿਲ ਕੰਬਿਆ ਪਿਆ।
ਬਿਲਕੁਲ। ਬੰਦਾ ਤੁਹਾਡਾ ਜੋ ਤੁਸੀਂ ਮਤਲਬ ਦੱਸ ਰਹੇ ਹੋ, ਜੋ ਖੁਲਾਸੇ ਉੱਥੋਂ ਦੇ ਹੋ ਰਹੇ ਨੇ, ਬੰਦਾ ਉਸ ਥਾਂ ਤੇ ਉਸ ਸਿਚੁਏਸ਼ਨ ਤੇ ਪਹੁੰਚ ਜਾਂਦਾ ਕਿ ਕੀ ਬੀਤੀ ਹੋਣੀ ਉਸ ਧੀ ਦੇ ਨਾਲ, ਉਸ ਕੁੜੀ ਦੇ ਨਾਲ। ਇੱਕ ਡਾਕਟਰ ਸਾਹਿਬ, ਮੈਂ ਨਾ ਤੁਹਾਡੀ ਚਰਚਾ ਦੇ ਵਿੱਚ ਬੜੀ ਖਾਸ ਗੱਲ ਇਹ ਕਿ ਇਨਸਾਫ ਦੀ ਆਸ ਕਿੱਥੋਂ? ਅਸੀਂ ਸਰਕਾਰਾਂ ਤੇ ਸਵਾਲ ਚੁੱਕਦੇ ਹਾਂ, ਅਸੀਂ ਕਾਨੂੰਨ ਦੇ ਉੱਤੇ ਸਵਾਲ ਚੁੱਕਦੇ ਹਾਂ, ਅਸੀਂ ਜੁਡੀਸ਼ਰੀ ਤੇ ਸਵਾਲ ਚੁੱਕਦੇ ਹਾਂ। ਤੁਸੀਂ ਗੱਲ ਕੀਤੀ ਕਿ ਜਾਂਚ ਜਿਹੜੇ ਲੋਕ ਕਰ ਰਹੇ ਨੇ ਉਹ ਕੌਣ ਨੇ? ਉਹ ਤੁਹਾਡੀ ਡਾਕਟਰਾਂ ਦੀ ਕਮਿਊਨਿਟੀ 'ਚ ਹੀ ਹੁੰਦੇ ਨੇ, ਪ੍ਰੋਫੈਸਰ ਹੁੰਦੇ ਨੇ, ਹੋਰ ਉੱਚ ਲੈਵਲ ਦੇ ਹੁੰਦੇ ਨੇ, ਪਰ ਉਹਨਾਂ ਦੇ ਮਨਾਂ ਦੇ ਵਿੱਚ ਉਹ ਕਿਉਂ ਨਹੀਂ ਇਨਸਾਫ ਦਿੰਦੇ? ਕਿਉਂਕਿ ਹੁਣ ਜੇ ਕੁੜੀਆਂ, ਨਰਸਾਂ, ਡਾਕਟਰਸ ਸਾਰੇ ਸੜਕਾਂ ਦੇ ਉੱਤੇ ਨੇ, ਤਾਂ ਉਹ ਸਿਸਟਮ ਵੀ ਤਾਂ ਉਹਨਾਂ ਦੇ ਉੱਤੇ ਹੱਸ ਰਿਹਾ ਹੋਣਾ ਕਿ ਤੁਹਾਡੇ ਵਿੱਚ ਹੀ ਉਹ ਬੈਠੇ ਨੇ, ਉਹਨਾਂ ਦੀ ਪਛਾਣ ਕਿਉਂ ਨਹੀਂ ਹੁੰਦੀ? ਉਹਨਾਂ ਦੇ ਉੱਤੇ ਸਵਾਲ ਜਾਂ ਉਹਨਾਂ ਨੂੰ ਤੁਸੀਂ ਆਪਣੇ ਤੌਰ ਦੇ ਉੱਤੇ ਐਕਸਪੋਜ਼ ਕਿਉਂ ਨਹੀਂ ਕਰ ਪਾਉਂਦੇ? ਇਹਦਾ ਕੀ ਕਾਰਨ ਹੈ ਕਿ ਉਹ ਵੀ ਤਾਂ ਉਹਨਾਂ ਨੂੰ ਕਟਹਿਰੇ ਵਿੱਚ ਲਿਆ ਕੇ ਖੜਾ ਕਰੋ। ਸਿਸਟਮ ਸੁਧਾਰਨਾ ਹੈ ਤਾਂ ਜੇ ਉੱਪਰ ਦੀ ਗੱਲ ਤਾਂ ਨੀਚੋਂ ਵੀ ਨਾਲ ਨਾਲ ਸੁਧਾਰਨ ਦੀ ਲੋੜ ਹੈ।
ਸੁਖਵਿੰਦਰ ਜੀ, ਆਵਾਜ਼ ਕਦੋਂ ਕਿਸੇ ਦੀ ਸੁਣੀ ਜਾਂਦੀ ਹੈ? ਤੁਸੀਂ ਦੇਖੋ, ਅਖਬਾਰਾਂ 'ਚ ਇੱਥੇ ਵੀ ਖਬਰ ਛਪੀ ਕਿ ਪਟਿਆਲੇ ਦੇ ਇਕੱਲੇ ਮੈਡੀਕਲ ਕਾਲਜ ਵਿੱਚ ਇੱਕ ਵੀ ਅਜਿਹੀ ਪੋਸਟ ਨਹੀਂ ਜਿੱਥੇ ਰੈਗੂਲਰ ਬੰਦਾ, ਸੀਨੀਅਰ ਬੰਦਾ ਲਾਇਆ ਗਿਆ ਹੋਵੇ। ਥੱਲੋਂ ਚੁੱਕ ਚੁੱਕ ਕੇ ਪਸੰਦ ਕਰਕੇ, ਪੋਲੀਟੀਸ਼ਨ ਚੂਜ਼ ਕਰਕੇ ਲਾਉਂਦੇ ਨੇ। ਕੀ ਤਰੀਕਾ ਸ਼ੇਅਰਿੰਗ ਦਾ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਤਾਂ ਛਪ ਚੁੱਕੀ ਅਖਬਾਰ 'ਚ ਕਿ ਕਿਉਂ ਇਸ ਤਰ੍ਹਾਂ ਕੀਤੇ ਜਾਂਦੇ ਨੇ, ਕੀ ਗੱਲਾਂ ਉਹਨਾਂ ਨੇ ਮਨਵਾਣੀਆਂ ਹੁੰਦੀਆਂ, ਜੋ ਉੱਥੋਂ ਦੇ ਪ੍ਰਿੰਸੀਪਲ ਵੱਲੋਂ ਵੀ ਆ ਗਿਆ, ਜੋ ਉਹਨਾਂ ਦੀਆਂ ਡਿਟੇਲ ਸਟੂਡੈਂਟਸ ਕੱਢ ਰਹੇ ਨੇ, ਤੇ ਜਿਹੜੇ ਉੱਥੋਂ ਦਾ ਪੁਰਾਣਾ ਡਿਪਟੀ ਮੈਡੀਕਲ ਸੁਪਰਇੰਟੈਂਡੈਂਟ, ਉਹਨੇ ਸਪਸ਼ਟ ਪੂਰਾ ਉਹਨੇ ਤੁਸੀਂ ਬਿਆਨ ਦਿੱਤਾ ਜੇ ਮੀਡੀਆ ਸਾਹਮਣੇ ਕਿ ਫਿਕਸਡ 30% ਉਹ ਟੋਟਲ ਸਾਰੀ ਕੰਸਟਰਕਸ਼ਨ ਤੋਂ ਖਾਧਾ ਜਾ ਰਿਹਾ, ਹਰ ਐਡਮਿਸ਼ਨ ਚੋਂ ਵੱਖਰਾ ਖਾਧਿਆ ਜਾਂਦਾ ਤੇ ਉੱਪਰ ਚੋਟੀ ਤੱਕ ਜਾਂਦਾ ਜੇ, ਤੇ ਇਹਨੂੰ ਆਊਟ ਆਫ the turn ਲਾਇਆ ਗਿਆ।
ਜੀ।
ਯਾਨੀ ਉਹ ਸਾਰੇ ਕਿਤੇ ਇੱਕ ਉੱਥੇ ਨਹੀਂ ਜੇ। ਤੁਸੀਂ ਮੈਡੀਕਲ ਕਾਲਜਾਂ ਵਿੱਚ ਝਾਤ ਮਾਰੋ, ਇੱਕ ਵੀ ਸੀਨੀਅਰਿਟੀ ਦੇ ਆਧਾਰ ਤੇ ਨਹੀਂ ਜੇ। ਜਿਹੜਾ ਜਾ ਕੇ ਪੈਰੀ ਡਿੱਗ ਗਿਆ, ਉਹਨੂੰ ਜਿਸ ਤਰੀਕੇ ਦੀ ਉਹਦੇ ਚੋਂ ਕਮਿਸ਼ਨ ਸਿਸਟਮ ਬਣਦਾ ਜੇ, ਉਸੇ ਹਿਸਾਬ ਨਾਲ ਲਾਇਆ ਜਾਂਦਾ ਜੇ। ਇੱਥੇ ਤਾਂ ਇੰਨਾ ਆਵਾ ਉਤਿਆ ਪਿਆ ਮੈਡੀਕਲ ਸਿਸਟਮ ਦਾ, ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਕੋਈ ਸਾਡੇ, ਤੁਹਾਨੂੰ ਪਤਾ ਹੀ ਜੇ ਕਿ ਰਿਜ਼ਰਵੇਸ਼ਨ ਤੇ ਉਹਦੇ ਵਿੱਚ ਵੀ ਜੋ ਘਪਲੇ ਚੱਲਦੇ ਨੇ, ਜਿਸ ਤਰੀਕੇ ਉਹਨਾਂ ਦਾ ਖਾਧਾ ਪੀਤਾ ਜਾਂਦਾ, ਸਕਾਲਰਸ਼ਿਪ ਤੋਂ ਲੈ ਕੇ ਹਰ ਚੀਜ਼, ਹਰ ਲੈਵਲ ਤੇ ਜੋ ਘਪਲੇ ਚੱਲਦੇ ਪਏ ਨੇ, ਉਹਦੇ ਵਿੱਚ ਕਿਸੇ ਹੀ ਥਾਂ ਤੇ ਕੋਈ ਲੁਕਾ ਰਿਹਾ ਹੀ ਨਹੀਂ ਕਿ ਬੱਚੇ ਹੁਣ ਅੱਜ ਦੇ ਦਿਨ ਸਾਡੇ ਜੇ ਕਲਾਸ ਜੇ ਨਾ 200 ਦੀ, ਤਾਂ ਉਹਦੇ ਚੋਂ 150 ਤਾਂ ਪਹਿਲੇ ਦਿਨ ਠਾਣ ਕੇ ਬੈਠੇ ਹੁੰਦੇ ਨੇ, ਅਸੀਂ ਕੰਮ ਇੱਥੇ ਭਾਰਤ ਵਿੱਚ ਕਰਨਾ ਹੀ ਨਹੀਂ। ਇਸ ਸਿਸਟਮ ਨਾਲ ਉਹ ਨਿਕਲਦੇ ਨੇ ਡਾਕਟਰ ਬਣ ਕੇ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕੀ ਅਸੀਂ ਇਹਨਾਂ ਦਾ ਫਿਊਚਰ ਰੱਖਿਆ ਤੇ ਅੱਗੋਂ ਕੀ ਹੋਣ ਵਾਲਾ ਜੇ। ਰਤਾ ਸੋਚ ਕੇ ਦੇਖਿਓ ਕਿ ਜੇ ਤੁਹਾਨੂੰ ਗਵਰਨਮੈਂਟ ਸੈਕਟਰ ਵਿੱਚ ਅੱਜ ਦੇ ਦਿਨ ਦੀ ਸ਼ਾਰਟੇਜ ਵੀ 40% ਜੇ, ਜ਼ਰਾ ਸੋਚ ਲਿਓ ਕਿ ਇਸ ਤਰੀਕੇ ਦੀ ਸ਼ਾਰਟੇਜ ਹੁੰਦੀ, ਜਦੋਂ ਟੌਪ ਕਰੀਮ ਨਿਕਲ ਜਾਏਗੀ ਤੇ ਸਿਰਫ ਉਹੀ ਜੋ 0 ਨੰਬਰ ਵਾਲੇ ਜਾਂ 10 ਨੰਬਰ ਵਾਲੇ ਜਾਂ 10 ਵਾਰ ਫੇਲ ਹੋਏ ਵਾਲੇ ਟਰੀਟ ਕਰਦੇ ਬੈਠੇ ਹੋਣਗੇ, ਮੌਤਾਂ ਦਾ ਹਿਸਾਬ ਤੁਸੀਂ ਲਾ ਸਕਦੇ ਹੋ। ਜਾਂ ਫਿਰ ਤੁਸੀਂ ਸਾਰੇ ਦੇ ਸਾਰੇ ਪ੍ਰਾਈਵੇਟ ਜਾਣਾ ਚਾਹੁੰਦੇ ਹੋ ਕਿ ਅਸੀਂ ਜੀ ਇੱਕ ਵਾਰ ਦਾਖਲ ਹੋਏ 10 ਲੱਖ ਰੋੜ ਕੇ ਆ ਗਏ। ਕਿੰਨੇ ਜਣੇ ਕੀ ਕਰਨਾ ਚਾਹਣਗੇ? ਅਸੀਂ ਕੀ ਕਰਨਾ ਕੀ ਚਾਹੁੰਦੇ ਹਾਂ? ਕਿਉਂ ਹਰ ਰੋਜ਼ ਕਿਤੇ ਨਾ ਕਿਤੇ ਇੱਕ ਡਾਕਟਰ ਤੇ, ਤੁਸੀਂ ਦੇਖੋ ਐਕਸੀਡੈਂਟ ਵਿੱਚ ਆਲਰੇਡੀ ਡੈੱਡ ਮਰੀਜ਼ ਆਂਦਾ ਨਾ, ਆਖਰੀ ਸਾਹ ਤੇ ਨਹੀਂ ਜੇ ਕਿਤੇ ਬਚਾਇਆ ਜਾ ਸਕਿਆ ਤਾਂ ਨੈਚੁਰਲੀ ਜਿਹੜਾ ਪਹਿਲਾਂ ਹੀ ਆਇਆ ਹੀ ਉਸ ਹਾਲ 'ਚ ਹੈ, ਨਹੀਂ ਬਚਦੇ। ਤਾਂ ਜਿਹੜਾ ਸਟੂਡੈਂਟ ਪੜ੍ਹਦਾ ਉਹਦੇ ਉੱਤੇ ਸਾਡੇ ਇੱਥੇ, ਮੈਂ ਉਹਦੀ ਤਾਂ ਅੱਖੀਂ ਵੇਖੀ ਗਵਾਹ ਕਿ ਆਲਮੋਸਟ ਉਹ ਡੈੱਡ ਹੀ ਆਇਆ ਸੀ ਤੇ ਫਿਰ ਉਹਨੂੰ ਆ ਕੇ ਆਕਸੀਜਨ ਸਿਲੰਡਰ ਚੁੱਕ ਕੇ ਉਹ ਵਿਚਾਰੇ ਬੱਚਾ ਜਿਹੜਾ ਪੜ੍ਹਦਾ ਉਹਦੇ ਸਿਰ ਤੇ ਮਾਰਨ ਨੂੰ 25 ਜਣੇ ਤਿਆਰ ਸੀ। ਕੀ ਕਰਨ ਦੱਸੋ, ਕੀ ਕਰੀਏ ਉੱਥੇ? ਕੀ ਕੋਈ ਸੁਣਵਾਈ ਕਿਸੇ ਥਾਂ ਤੇ ਕਿਸੇ ਡਾਕਟਰ ਦੀ ਕਿ ਭਈ ਸਾਡੇ ਬੱਚੇ ਸਟੂਡੈਂਟਸ ਅੱਧ ਰਾਤ ਨੂੰ ਆਉਂਦੇ ਨੇ, ਕਿਤੇ ਕੈਮਰੇ ਨਹੀਂ, ਸੁਖਵਿੰਦਰ ਜੀ, ਮੈਂ ਆਪਣੀ ਜੇ ਗੱਲ ਕਰਾਂ, ਅਸੀਂ ਸਾਡੇ ਉੱਥੇ ਲਿਫਟਾਂ ਰਾਤ ਨੂੰ ਚੱਲਦੀਆਂ ਨਹੀਂ, ਪੌੜੀਆਂ ਕੱਲੀਆਂ ਜਿੱਥੇ ਲਾਈਟਾਂ ਨਹੀਂ, ਤੇ ਜੇ ਲਿਫਟ ਚੱਲਦੀ ਹੋਏ ਤੁਸੀਂ ਇਕੱਲੇ ਵਿੱਚ ਖੜੇ ਹੋ ਤਾਂ ਇਹੋ ਜਿਹੇ ਨਾਲ ਚਾਰ ਚਾਰ ਵੜ ਕੇ ਜਿਹੜੇ ਮੁੰਡੇ ਹੁੰਦੇ ਨੇ ਤੁਹਾਨੂੰ ਰਸਤੇ 'ਚ ਊਲ ਜਲੂਲ ਬੋਲਦੇ ਉੱਪਰ ਤੱਕ ਜਾਂਦੇ। ਤੇ ਸਾਡੇ ਇਹੋ ਜਿਹਾ ਕੇਸ ਵੀ ਹੋ ਗਿਆ ਰਜਿੰਦਰਾ 'ਚ ਹੀ, ਜਿੱਥੇ ਇੱਕ ਬੱਚੀ ਸਾਡੀ ਸਟੂਡੈਂਟ ਪੀਡੀਆਟ੍ਰਿਕਸ ਦੀ ਆਪਣੀ ਡਿਊਟੀ ਖਤਮ ਕਰਨ ਬਾਅਦ ਡਰੈਸ ਚੇਂਜ ਕਰਕੇ ਘਰ ਜਾਣ ਲਈ ਨਿਕਲੀ ਸੀ, ਤਾਂ ਉਹ ਜਿਸ ਕਮਰੇ 'ਚ ਚੇਂਜ ਕਰਦੀ ਸੀ ਉਹਦੀ ਕੁੰਡੀ ਤੋੜ ਕੇ ਅੰਦਰ ਆ ਕੇ ਫੋਟੋ ਖਿੱਚ ਕੇ ਉਹ ਪਹੁੰਚਦੇ ਭੱਜਦੇ ਪਏ ਨੇ, ਤੇ ਨਾ ਕੋਈ ਸਿਕਿਉਰਿਟੀ, ਨਾ ਕੋਈ ਕੈਮਰਾ, ਨਾ ਕੋਈ ਉਹਨਾਂ ਨੂੰ ਫੜਨ ਵਾਲਾ। ਅਸੀਂ ਕਿਸ ਤਰ੍ਹਾਂ ਦੀ ਲਾਈਫ ਦੇ ਰਹੇ ਹਾਂ ਇਹਨਾਂ ਬੱਚਿਆਂ ਨੂੰ, ਕੀ ਦੇ ਰਹੇ ਹਾਂ ਤੇ ਕਿਉਂ ਟਿਕਣਗੇ ਉਹ ਇੱਥੇ? ਤੁਹਾਨੂੰ ਪਤਾ ਅੱਜ ਦੇ ਦਿਨ ਵੀ ਜਿੰਨੇ ਸਾਡੇ ਸਟੂਡੈਂਟਸ ਨਿਕਲੇ ਨੇ ਉਸ ਤੋਂ ਘੱਟੋ ਘੱਟ ਜਿਹੜੇ ਅੱਜ ਦੇ ਦਿਨ MD ਕਰਕੇ ਬੱਚਿਆਂ ਦੇ ਵੀ ਨਿਕਲ ਰਹੇ ਨੇ ਨਾ, ਅੱਧੇ ਤੋਂ ਵੱਧ ਸਟੂਡੈਂਟਸ ਨੇ ਜਿਹੜੇ ਪੰਜਾਬੋਂ ਬਾਹਰ ਜਾ ਰਹੇ ਨੇ।
ਜੀ।
ਯਾਨੀ ਅਸੀਂ ਆਹ ਹਾਲ ਲਿਆ ਕੇ ਰੱਖ ਦਿੱਤਾ ਜਿੱਥੇ ਪਿੰਡਾਂ 'ਚ ਡਾਕਟਰ ਨਹੀਂ, ਤੇ ਫਿਰ ਆਪਾਂ ਅੱਗੋਂ ਗੱਲਾਂ ਐਡੀਆਂ ਐਡੀਆਂ ਵੱਡੀਆਂ ਕਰਨ ਲੱਗੇ ਹੋਏ ਆ, ਤੇ ਕੀ ਚਾਹੁੰਦੇ ਕੀ ਆ ਅਸੀਂ ਅਸਲ 'ਚ?
ਡਾਕਟਰ ਸਾਹਿਬ, ਅਖੀਰ ਦੇ ਵਿੱਚ ਤੁਹਾਡਾ ਕੀ ਮੰਨਣਾ ਹੈ ਕਿ ਇਸ ਸਿਸਟਮ 'ਚ ਸੁਧਾਰ ਕਿੱਦਾਂ ਹੋ ਸਕਦਾ, ਖਾਸ ਕਰ ਜੇ ਅਸੀਂ ਸਿਹਤ ਮਾਮਲੇ ਦੇ ਵਿੱਚ, ਕਿਉਂਕਿ ਸਰਕਾਰਾਂ ਸਿਹਤ ਤੇ ਸਿੱਖਿਆ ਨੂੰ ਬਹੁਤ ਪ੍ਰੈਫਰੈਂਸ ਦਿੰਦੀਆਂ ਨੇ ਪੰਜਾਬ।
ਸੁਖਵਿੰਦਰ ਜੀ, ਜੇ ਮੇਰਾ ਸੁਨੇਹਾ ਪਹੁੰਚਾ ਸਕੋ, ਮੇਰੀ ਤਾਂ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਤਾਂ ਪੀਣ ਦਾ ਪਾਣੀ ਹੈ ਨਹੀਂ, ਗੁਸਲਖਾਨੇ ਨਹੀਂ ਨੇ ਸਾਡੇ ਤਾਂ ਬੱਚੀਆਂ ਲਈ, ਜਿੱਥੇ ਉਹ ਜੇ ਉਹਨਾਂ ਨੂੰ ਮੈਂਸਟ੍ਰੇਸ਼ਨ ਦੌਰਾਨ ਵੀ ਆਪਣੀਆਂ ਹੋਸਟਲ ਵਿੱਚ ਰਾਤ ਨੂੰ 12 ਵਜੇ ਵੀ ਇੱਥੋਂ ਡਿਊਟੀ ਛੱਡ ਕੇ ਉੱਥੇ ਜਾਂਦੀਆਂ ਚੇਂਜ ਕਰ ਆਈਏ, ਉਹ ਚੱਲਦੇ ਨਹੀਂ, ਏਸੀ ਸਾਡੇ ਵਰਕ ਨਹੀਂ ਕਰ ਰਹੇ, ਅੱਧੀਆਂ ਥਾਵਾਂ ਤੇ ਪੱਖੇ ਨਹੀਂ ਕੰਮ ਕਰ ਰਹੇ। ਸੁਖਵਿੰਦਰ ਜੀ, ਅਸੀਂ ਇਨਸਾਨਾਂ ਵਾਲੀ ਜ਼ਿੰਦਗੀ ਤਾਂ ਦੇਵਾਂਗੇ ਨਾ ਬੱਚਿਆਂ ਨੂੰ, ਇਹ ਕਿਸੇ ਨਾ ਕਿਸੇ ਦੀਆਂ ਧੀਆਂ ਹੀ ਨੇ। ਜਿਸ ਮੇਰੀ ਵੀ ਵਿੱਚ ਇੱਥੋਂ ਹੀ ਪੜ੍ਹ ਕੇ ਗਈ ਹੈ, ਹੋਰਨਾਂ ਦੇ ਵੀ ਬੱਚੇ ਮਾਂ ਪਿਓ ਨੇ ਆਪਣੀ ਜਾਨ ਕੱਢ ਕੇ ਭੇਜੀ ਹੁੰਦੀ ਹੈ, ਤਾਂ ਕੀ ਇਸ ਤਰ੍ਹਾਂ ਦਾ ਮਾਹੌਲ ਦੇਵਾਂਗੇ? ਕਿਹੜੇ ਘਰ ਨੇ ਅੱਜ ਮੈਨੂੰ ਦੱਸੋ ਜਿੱਥੇ ਆਪਾਂ ਕਵਾਂਗੇ ਪੱਖਾ ਵੀ ਨਹੀਂ? ਤੇ ਸਾਡੇ ਤਾਂ ਉਹਨਾਂ ਦੇ ਵਿਚਾਰਿਆਂ ਦੇ ਡਿਊਟੀ ਰੂਮਸ ਵਿੱਚ ਪੱਖੇ ਵੀ ਖਰਾਬ ਨਾ, 15-15 ਦਿਨਾਂ ਤੱਕ ਵਿਚਾਰੇ ਉਂਝ ਹੀ ਬੈਠੇ ਰਹਿੰਦੇ ਨੇ, ਨਹੀਂ ਚੱਲਦੇ, ਬਾਥਰੂਮ ਤੱਕ ਨਾ ਹੋਣ, ਪੀਣ ਦਾ ਪਾਣੀ ਹੈ ਨਹੀਂ। ਆਓ ਮੇਰੇ ਨਾਲ ਦੇਖੋ ਕੀ ਹਾਲ ਜੇ। ਕਿਹੜੀ ਸਿਹਤ ਦੀ ਗੱਲ ਕਰਦੇ ਆ? ਫਿਰ ਇਸ ਬੱਚੇ ਤੋਂ ਕੀ ਐਕਸਪੈਕਟ ਕਰਾਂਗੇ? 36 ਘੰਟੇ ਡਿਊਟੀ ਕਰ, ਪਰ ਤੈਨੂੰ ਆਰਾਮ 2 ਮਿੰਟ ਵੀ ਨਹੀਂ ਦੇ ਸਕਦੇ। ਜੇ ਤੂੰ 2 ਮਿੰਟ ਲਈ ਵੀ ਨਿਕਲੇਗਾ ਤਾਂ ਤੇਰਾ ਇਹੋ ਜਿਹਾ ਹਸ਼ਰ ਹੋਏਗਾ। ਇਹ ਤਾਂ ਫਿਰ ਲਾਹਨਤ ਦੀ ਗੱਲ ਹੋ ਗਈ। ਮੈਂ ਤਾਂ ਓਪਨ ਸਵਾਲ ਤੁਹਾਡੇ ਅੱਗੇ ਨਹੀਂ, ਤੁਹਾਡੇ ਹਰ ਸੁਣਨ ਵਾਲੇ ਅੱਗੇ ਰੱਖਿਆ ਵੀ ਜਿਗਰਾ ਹੈ ਸੁਣਿਓ। ਤੇ ਜੇ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਤੁਸੀਂ ਕਹਿੰਦੇ ਹੋ ਕਿ ਸਭ ਕੁਝ ਸਹੀ ਹੈ, ਫਿਰ ਤਾਂ ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ ਵੀ ਅਸੀਂ ਮਰ ਚੁੱਕੇ ਹਾਂ, ਕਿਉਂਕਿ ਜੇ ਆਵਾਜ਼ ਨਹੀਂ ਨਾ ਚੁੱਕਦੇ ਅਸੀਂ ਜ਼ੁਲਮ ਦੇ ਵਿਰੁੱਧ, ਫਿਰ ਉਹ ਮੁਰਦੇ ਹੀ ਹੁੰਦੇ ਨੇ। ਤੇ ਇਹੋ ਜਿਹੀਆਂ ਲਾਸ਼ਾਂ, ਇਹੋ ਜਿਹੇ ਮੁਰਦੇ ਵਾਕਈ ਫਿਰ ਇੱਥੇ ਹੀ ਟਿਕੇ ਰਹਿਣ, ਕਿਉਂਕਿ ਜਿਹੜੇ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਨੇ ਉਹ ਤਾਂ ਤੁਰੀ ਜਾਂਦੇ ਨੇ, ਇੱਥੋਂ ਬਾਹਰ ਨਿਕਲਦੇ ਪਏ ਨੇ ਕਿ ਹੁਣ ਪਾਣੀ ਸਿਰ ਦੇ ਉੱਪਰੋਂ ਲੰਘ ਗਿਆ। ਮੈਨੂੰ ਅੱਜ ਵੀ ਲੱਗਦਾ ਕਿ ਜੇ ਇਕੱਲੇ ਪੰਜਾਬ ਦੀ ਗੱਲ ਨਹੀਂ ਜਾਂ ਹਰਿਆਣੇ ਦੀ ਗੱਲ ਨਹੀਂ ਜਾਂ Jammu Kashmir ਦੀ ਨਹੀਂ, ਹਰ ਥਾਂ ਤੇ ਇਹ ਵਾਪਰਦਾ ਪਿਆ ਜੇ, ਇਹ ਹਕੀਕਤ ਜੇ, ਸੱਚਾਈ ਜੇ ਕਿ ਧੀਆਂ ਲਈ ਅਸੀਂ ਚੀਕਾਂ ਮਾਰਦੇ ਹਾਂ। ਇਸ ਸੈਸ਼ਨ ਜਿੰਨੇ ਇਹਨਾਂ ਦੇ ਕਰਦੇ ਨੇ, ਇਹ 'ਚ ਕੁਛ ਨਹੀਂ ਹੁੰਦਾ। ਜਿੰਨੀਆਂ ਕਮੇਟੀਆਂ ਬਣਦੀਆਂ ਨੇ ਧੀਆਂ ਦੇ ਲਈ ਇੱਥੇ ਬਣਾਈਆਂ ਹੋਈਆਂ, ਕਿਤੇ ਸੁਣਵਾਈ ਨਹੀਂ, ਕਦੇ ਵੀ ਕਿਸੇ ਇੱਕ ਨੂੰ ਵੀ ਸਜ਼ਾ ਨਹੀਂ ਦਿੱਤੀ ਗਈ। ਉਹ ਧੀ ਹੀ ਅਸਲ ਕਸੂਰਵਾਰ ਬਣਾ ਕੇ ਕੱਢ ਦਿੱਤੀ ਜਾਂਦੀ ਜੇ। ਸੋ ਜੇ ਕਿਸੇ ਨੂੰ ਰੱਤੀ ਮਾਸਾ ਇਸ ਗੱਲ ਦੀ, ਇਸ ਅਸਲੀਅਤ ਦੀ ਸਮਝ ਆਂਦੀ ਹੋਵੇ, ਉਹ ਤਾਂ ਆਵਾਜ਼ ਚੁੱਕੇਗਾ, ਵਰਨਾ ਤਾਂ ਫਿਰ ਸੁਖਵਿੰਦਰ ਜੀ ਬਥੇਰੇ ਭਰੀ ਪਈ ਦੁਨੀਆ ਜਿਹੜੀ ਅੱਖਾਂ ਮੀਟ ਕੇ ਕਹਿ ਦਿੰਦੀ ਆ ਕੁਝ ਵੀ ਠੀਕ ਨਹੀਂ ਹੈ ਜੀ, ਸਭ ਠੀਕ ਹੈ, ਸਭ ਸਾਨੂੰ ਤਾਂ ਕਿ ਕੰਮ ਨਾ ਕਰਨਾ ਪਵੇ। ਮੁਸੀਬਤ ਇਹ ਹੈ ਕਿ ਸਾਡੇ ਵੱਡੀ ਗਿਣਤੀ ਜੋ ਚੰਗੇ ਲੋਕ ਉਹ ਚੁੱਪ ਨੇ, ਤਾਂ ਥੋੜੀ ਗਿਣਤੀ ਜਿਹੜੇ ਇਸ ਤਰੀਕੇ ਦੇ ਉਹੀ ਆਪਣਾ ਆਵਾ ਤਵਾ ਬੋਲੀ ਜਾਂਦੇ ਨੇ। ਪਰ ਇਹੀ ਕਾਰਨ ਜੇ ਕਿ ਇਹਨਾਂ ਬੇਟੀਆਂ ਨੂੰ ਨਿਆਂ ਨਹੀਂ ਮਿਲ ਰਿਹਾ। ਅੱਜ ਲੋੜ ਜੇ ਕਿ ਪੂਰਾ ਪੰਜਾਬ ਖੜਾ ਹੋਣਾ ਚਾਹੀਦਾ ਉਸ ਬੱਚੀ ਦੇ ਨਾਲ ਕਿ ਬਈ ਇਹ ਜ਼ੁਲਮ ਜੇ, ਅੱਤ ਦਾ ਜ਼ੁਲਮ ਜੇ, ਤੇ ਨਿਆਂ ਮਿਲਣਾ ਚਾਹੀਦਾ।
ਧੰਨਵਾਦ।